ਅਜੇ ਗਵਾਹ ਮੇਰੀ।
ਵਾਹਿਗੁਰੂ, ਵਾਹਿਗੁਰੂ ਜੀ। ਕਰਦਾ ਹੈ ਗਿੱਲ ਹੱਥ ਬੰਨ੍ਹ ਅਰਦਾਸ, ਇੱਕੋ ਚਾਹੁੰਨਾ ਰਹੀਏ ਤੇਰੇ ਚਰਨਾਂ ਦੇ ਪਾਸ, ਇੱਕੋ ਚਾਹੁੰਨਾ ਰਹੀਏ ਤੇਰੇ ਚਰਨਾਂ ਦੇ ਪਾਸ।
ਹੋਰ ਮੈਨੂੰ ਸਾਹਿਬਾ ਕਿਸੇ ਚੀਜ਼ ਦੀ ਨਾ ਥੋੜ, ਇੱਕ ਤੇਰੀ ਰਹਿਮਤਾਂ ਦੀ ਦਾਤਾ ਸਾਨੂੰ ਲੋੜ, ਇੱਕ ਤੇਰੀ ਰਹਿਮਤਾਂ ਦੀ ਦਾਤਾ ਸਾਨੂੰ ਲੋੜ।
ਓ ਕਰਦਾ ਹੈ ਗਿੱਲ ਹੱਥ ਬੰਨ੍ਹ ਅਰਦਾਸ, ਇੱਕੋ ਚਾਹੁੰਨਾ ਰਹੀਏ ਤੇਰੇ ਚਰਨਾਂ ਦੇ ਪਾਸ, ਇੱਕੋ ਚਾਹੁੰਨਾ ਰਹੀਏ ਤੇਰੇ ਚਰਨਾਂ ਦੇ ਪਾਸ।
ਹੋਰ ਕਿਸੇ ਚੀਜ਼ ਦੀ ਨਾ ਸਾਹਿਬਾ ਮੈਨੂੰ ਥੋੜ, ਇੱਕ ਤੇਰੀ ਰਹਿਮਤਾਂ ਦੀ ਦਾਤਾ ਸਾਨੂੰ ਲੋੜ, ਇੱਕ ਤੇਰੀ ਰਹਿਮਤਾਂ ਦੀ ਦਾਤਾ ਸਾਨੂੰ ਲੋੜ।
ਓ ਜਾਣੀ ਜਾਣ, ਹੋ ਜਾਣੀ ਜਾਣ ਤੂੰ ਹੈ, ਦੱਸ ਅਸਾਂ ਹੈ ਕੀ ਕਹਿਣਾ। ਆ ਘਰ ਆਪਣੇ ਦੀ ਸੇਵਾ ਆਪ ਹੀ ਲੈ ਲੈਣਾ, ਘਰ ਆਪਣੇ ਦੀ ਸੇਵਾ ਆਪ ਹੀ ਲੈ ਲੈਣਾ।
ਕਰਕੇ ਤਰਸ ਦਾਤਾ ਆਪੇ ਲੈਣਾ ਜੋੜ, ਇੱਕ ਤੇਰੀ ਰਹਿਮਤਾਂ ਦੀ ਦਾਤਾ ਸਾਨੂੰ ਲੋੜ, ਇੱਕ ਤੇਰੀ ਰਹਿਮਤਾਂ ਦੀ ਦਾਤਾ ਸਾਨੂੰ ਲੋੜ।
ਓ ਧਨ ਅਤੇ ਦੌਲਤਾਂ ਨਾ ਰੱਜ
ਕਰਨੇ ਕਰੋੜ, ਇੱਕ ਤੇਰੀ ਰਹਿਮਤਾਂ ਦੀ ਦਾਤਾ ਸਾਨੂੰ ਲੋੜ, ਇੱਕ ਤੇਰੀ ਰਹਿਮਤਾਂ ਦੀ ਦਾਤਾ ਸਾਨੂੰ ਲੋੜ।
ਓ ਸੱਚ ਉੱਤੇ ਪਹਿਰਾ ਦੇਣਾ ਆਪ ਹੀ ਸਿਖਾ ਦੇ, ਸੱਚ ਉੱਤੇ ਪਹਿਰਾ ਦੇਣਾ ਆਪ ਹੀ ਸਿਖਾ ਦੇ। ਆ ਡਿੱਗਦੇ ਹੋਏ ਮਨਾਂ ਤਾਈਂ ਤਗੜਾ ਬਣਾ ਦੇ, ਡਿੱਗਦੇ ਹੋਏ ਮਨਾਂ ਤਾਈਂ ਤਗੜਾ ਬਣਾ ਦੇ।
ਸਿੱਧੇ ਰਾਹੇ ਪਾ ਦੀਂ ਮਨ ਮਾੜੇ ਰਾਹੋਂ ਮੋੜ, ਇੱਕ ਤੇਰੀ ਰਹਿਮਤਾਂ ਦੀ ਦਾਤਾ ਸਾਨੂੰ ਲੋੜ, ਇੱਕ ਤੇਰੀ ਰਹਿਮਤਾਂ ਦੀ ਦਾਤਾ ਸਾਨੂੰ ਲੋੜ।
ਓ ਕਰਨਾ ਹੈ ਤੂੰ ਜੋ ਯੋ ਕਰਨਾ ਹੈ ਬਸ, ਆ ਜ਼ਿੰਦਗੀ ਦੀ ਡੋਰੀ ਸਾਹਿਬਾ ਤੇਰੇ ਹੱਥ ਵਸ। ਜ਼ਿੰਦਗੀ ਦੀ ਡੋਰੀ ਸਾਹਿਬਾ ਤੇਰੇ ਹੱਥ ਵਸ।
ਜਿੱਧਰ ਨੂੰ ਚਾਹੇ ਘੁੰਡੀ ਦੇਨਾ ਤੂੰ ਮਰੋੜ, ਇੱਕ ਤੇਰੀ ਰਹਿਮਤਾਂ ਦੀ ਦਾਤਾ ਸਾਨੂੰ ਲੋੜ, ਇੱਕ ਤੇਰੀ ਰਹਿਮਤਾਂ ਦੀ ਦਾਤਾ ਸਾਨੂੰ ਲੋੜ।
ਓ ਇਸੇ ਲਈ ਤਾਂ ਲੋਕ, ਇਸੇ ਲਈ ਤਾਂ ਲੋਕ ਤੈਨੂੰ ਕਹਿੰਦੇ ਬਖਸ਼ੰਦ, ਚੰਗੇ ਮੰਦੇ ਲੈਂਦੇ ਤੇਰੀ ਮਿਹਰ ਦਾ ਆਨੰਦ, ਚੰਗੇ ਮੰਦੇ ਲੈਂਦੇ ਤੇਰੀ ਮਿਹਰ ਦਾ ਆਨੰਦ।
ਓ ਸੇਵਕ ਕੋ ਭਾਵੇਂ ਤੇਰਾ ਹੋਵੇ ਕੋਈ ਅਮੋਲ, ਇੱਕ ਤੇਰੀ ਰਹਿਮਤਾਂ ਦੀ ਦਾਤਾ ਸਾਨੂੰ ਲੋੜ, ਇੱਕ ਤੇਰੀ ਰਹਿਮਤਾਂ ਦੀ ਦਾਤਾ ਸਾਨੂੰ ਲੋੜ।
ਓ ਚੰਗੇ ਮੰਦੇ ਕੰਮ ਮੇਰੇ ਲੈਣੇ ਨਾ ਵਿਚਾਰ, ਚੰਗੇ ਮੰਦੇ ਕੰਮ ਮੇਰੇ ਲੈਣੇ ਨਾ ਵਿਚਾਰ। ਤੂੰ ਲੇਖਾ ਕੀਤਾ ਜਦੋਂ ਜਾਣਾ ਲੰਘਿਆ ਨਾ ਪਾਰ, ਲੇਖਾ ਕੀਤਾ ਜਦੋਂ ਜਾਣਾ ਲੰਘਿਆ ਨਾ ਪਾਰ।
ਓ ਕਰਾਂ ਫਰਿਆਦ ਕਿਤੇ ਦੇਵੀਂ ਨਾ ਵਿਛੋੜ, ਇੱਕ ਤੇਰੀ ਰਹਿਮਤਾਂ ਦੀ ਦਾਤਾ ਸਾਨੂੰ ਲੋੜ, ਇੱਕ ਤੇਰੀ ਰਹਿਮਤਾਂ ਦੀ ਦਾਤਾ ਸਾਨੂੰ ਲੋੜ।
ਓ ਹੱਸਦੇ ਤੇ, ਹੋ ਹੱਸਦੇ ਤੇ ਖੇਡਦੇ ਇਹ ਜ਼ਿੰਦਗੀ ਜਾਏ ਲੰਘ, ਤੇਰੇ ਅੱਗੇ ਦਾਤਾ ਸਦਾ ਸ਼ਹਿਰਾਂ ਦੀ ਏ ਮੰਗ, ਤੇਰੇ ਅੱਗੇ ਦਾਤਾ ਸਦਾ ਸ਼ਹਿਰਾਂ ਦੀ ਏ ਮੰਗ।
ਓ ਜੋਬਨ ਤੇ ਚੀਮੇ ਦੀ ਨਿਭਾ ਦੇ ਜੋੜੀ ਤੋੜ, ਇੱਕ ਤੇਰੀ
ਰਹਿਮਤਾਂ ਦੀ ਦਾਤਾ ਸਾਨੂੰ ਲੋੜ, ਇੱਕ ਤੇਰੀ ਰਹਿਮਤਾਂ ਦੀ ਦਾਤਾ ਸਾਨੂੰ ਲੋੜ।
ਦੀਨ ਦੁਨੀਆ ਦੇ ਮਾਲਕ ਸਾਹਿਬੇ।